ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬੀਤੇ ਦਿਨੀ ਬਠਿੰਡਾ ਦੇ ਆਦਰਸ਼ ਨਗਰ ਤੋਂ ਇੱਕ ਸੈਰ ਕਰ ਰਹੀ ਮਹਿਲਾ ਦੀਆਂ ਵਾਲੀਆਂ ਝਪਟ ਕੇ ਫਰਾਰ ਹੋਣ ਵਾਲੇ ਸਨੈਚਰਾਂ ਨੂੰ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਅਤੇ ਉਹਨਾਂ ਦੇ ਕੋਲੋਂ ਮਾਰੂ ਹਥਿਆਰਾਂ ਦੇ ਨਾਲ-ਨਾਲ ਦੋ ਵਹੀਕਲ ਵੀ ਬਰਾਮਦ ਕੀਤੇ ਗਏ ਹਨ ਅਤੇ ਇਹ ਜਲੰਧਰ ਅਤੇ ਆਸ-ਪਾਸ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ ਅਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ ਬੁਲਟ ਮੋਟਰਸਾਈਕਲ ਵੀ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਹੈ। ਤਫਤੀਸ਼ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਤੇ ਭਾਰੀ ਗਿਣਤੀ ਦੇ ਵਿੱਚ ਪਹਿਲਾਂ ਵੀ ਮੁਕੱਦਮੇ ਦਰਜ ਹਨ ਅਤੇ ਪੁਲਿਸ ਵੱਲੋਂ ਇਹਨਾਂ ਨੂੰ ਸਿਵੀਆਂ ਰੋਡ ਤੋਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਅਤੇ ਫਿਲਹਾਲ ਪੁਲਿਸ ਦੇ ਵੱਲੋਂ ਇਸ ਦੇ ਵਿੱਚ ਅਸਲਾ ਐਕਟ ਦਾ ਵਾਧਾ ਵੀ ਇਹਨਾਂ ਦੇ ਉੱਪਰ ਕੀਤਾ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਬਾਰੀਕੀ ਦੇ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪੂਰੀ ਜਾਣਕਾਰੀ ਸੁਣਦੇ ਹਾਂ ਐਸਐਸਪੀ ਬਠਿੰਡਾ ਦੀ ਜ਼ੁਬਾਨੀ।
ਜਿਹੜੀ ਬਠਿੰਡੇ ਥਰਮਲ ਦੇ ਥਾਣੇ ਦੇ ਏਰੀਏ ਵਿੱਚ ਆਦਰਸ਼ ਨਗਰ ਦੇ ਵਿੱਚ ਇੱਕ ਸਨੈਚਿੰਗ ਦੀ ਵੀਡੀਓ ਵਾਇਰਲ ਹੋਈ ਸੀਗੀ, ਜਿਸ ਦੇ ਵਿੱਚ ਦੋ ਨੌਜਵਾਨ ਵਿਅਕਤੀ ਸੀਗੇ ਜਿਨ੍ਹਾਂ ਦੇ ਚਿਹਰੇ ਵੀ ਨਜ਼ਰ ਆ ਰਹੇ ਸੀਗੇ ਤੇ ਉਹਨਾਂ ਨੇ ਇੱਕ ਮਿਲਟਰੀ ਗ੍ਰੀਨ ਕਲਰ ਦੀ ਬੁਲਟ ਮੋਟਰਸਾਈਕਲ ਸੀਗੀ, ਉੱਤੇ ਜਿਹੜੀ ਹੈਗੀ ਸਨੈਚਿੰਗ ਕੀਤੀ ਸੀਗੀ ਤੇ ਸਾਡੀ ਟੀਮ ਨੇ ਕਾਫੀ ਦਿਨ ਦੀ ਮੁਸ਼ੱਕਤ ਕਰਨ ਤੋਂ ਬਾਅਦ ਇਹਨਾਂ ਦਾ ਪਿੱਛਾ ਕਰਦੇ ਰਹੇ ਤਾਂ ਫਿਰ ਦੋਨੇ ਦੋਸ਼ੀ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਗਏ। ਇੱਕ ਵਿਅਕਤੀ ਹੈਗਾ ਜਿਹਦਾ ਸਾਹਿਲ ਤੇ ਉਹਦਾ ਸਾਥੀ ਇਹਦੇ ਵਿੱਚ ਫੜੇ ਗਏ ਹੈ। ਇਹਨਾਂ ਦਾ ਇਹੀ ਕੰਮ ਹੈ, ਇਹ ਸਨੈਚਿੰਗ ਕਰਦੇ ਹੈ ਬਾਰ-ਬਾਰ। ਜਿਹੜੀ ਮੁੱਢਲੀ ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਇਹ ਆਪਣੀ ਥਾਂ ਬਦਲਦੇ ਰਹਿੰਦੇ ਹੈ, ਜਿੱਦਾਂ ਦਸ ਦਿਨ ਬਠਿੰਡੇ ਜ਼ਿਲ੍ਹੇ ਚ ਲਾ ਲਏ, ਅਗਲੇ ਫਿਰ ਦਸ ਦਿਨ ਜਲੰਧਰ ਚਲੇ ਗਏ, ਦਸ ਦਿਨ ਮੁਕਤਸਰ ਚਲੇ ਗਏ ਤੇ ਜਗ੍ਹਾ ਬਦਲ ਬਦਲ ਕੇ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੈ। ਇਹਨਾਂ ਕੋਲੋਂ ਇੱਕ ਦੇਸੀ ਪਿਸਤਲ, ਤਿੰਨ ਲਾਈਵ ਰਾਊਂਡਸ ਤੇ ਕਾਪਾ, ਇੱਕ ਜਿਹੜਾ ਬੁਲਟ ਮੋਟਰਸਾਈਕਲ ਜਿਹਤੇ ਇਹਨਾਂ ਨੇ ਕੀਤੀ ਸੀਗੀ ਵਾਰਦਾਤ, ਉਹ ਉਹ ਵੀ ਮੁੱਢਲੀ ਤਫਤੀਸ਼ ਦੌਰਾਨ ਸਨੈਚਿੰਗ ਦਾ ਹੀ ਅ, ਸਾਹਮਣੇ ਅ, ਹੋਣਾ ਜਾਪਦਾ ਹੈ ਕਿ ਸਨੈਚਿੰਗ ਦਾ ਹੀ ਹੈਗਾ ਤੇ ਇੱਕ ਸਕੂਟੀ ਜਿਹੜੀ ਹੈਗੀ ਚੋਰੀ ਦੀ, ਉਹ ਇਹਨਾਂ ਤੋਂ ਜਿਹੜੀ ਹੈਗੀ ਰਿਕਵਰ ਹੋਈ ਹੈ। ਬਾਕੀ ਦੌਰਾਨ ਪੁੱਛਗਿੱਛ ਪਤਾ ਲੱਗੇਗਾ ਕਿ ਹੋਰ ਕਿਹੜੀ ਕਿਹੜੀ ਵਾਰਦਾਤ ਇਹਨਾਂ ਨੇ ਕੀਤੀ ਹੈ।
ਕਿੰਨੇ ਪਰਚੇ ਸਰ ਇਹਨੇ?
ਹੁਣ ਤੱਕ ਬਾਰਾਂ ਪਰਚੇ ਸਾਹਮਣੇ ਹੈ।
ਕੀ ਨਾਮ ਹੈ ਸਰ ਜਿਹਦੇ ਬਾਰਾਂ ਪਰਚੇ?
ਇੱਕ ਤਾਂ ਵਿਅਕਤੀ ਸਾਹਿਲ ਹੈਗਾ, ਦੂਜਾ ਉਹਦਾ ਸਾਥੀ ਹੈਗਾ, ਜਿਹਦੀ ਡਿਟੇਲ ਤੁਹਾਨੂੰ ਅਸੀਂ ਪ੍ਰੈਸ ਨੋਟ ਰਾਹੀਂ ਸ਼ੇਅਰ ਕਰ ਦਾਂਗੇ।
ਸਰ, ਰਹਿਣ ਵਾਲੇ ਕਿੱਥੋਂ ਦੇ?
ਇਹ ਇਹ ਥਾਂ ਬਦਲਦੇ ਰਹਿੰਦੇ ਬੇਸਿਕਲੀ ਨਾ, ਕਿਉਂਕਿ ਇੱਕ ਜਗ੍ਹਾ ਟਿਕ ਕੇ ਨਹੀਂ ਰਹਿੰਦੇ। ਕਈ ਦਿਨ ਕਿਤੇ ਰਹਿ ਲਏ ਕਿਰਾਏ ਤੇ, ਫਿਰ ਇੱਧਰ ਉੱਧਰ ਚਲੇ ਗਏ ਤੇ ਆਲ ਪੰਜਾਬ 'ਚ ਟਰੈਵਲ ਕਰਦੇ ਰਹਿੰਦੇ।
ਕਾਫੀ ਸਰ ਮਿਹਨਤ ਕਰਨੀ ਪਈ ਸੀ, ਸੀਸੀਟੀਵੀ ਕਾਫੀ ਦਿਨਾਂ ਤੋਂ ਖੰਗਾਲੇ ਜਾ ਰਹੇ ਸੀ, ਕੀ ਕਹਿਣਾ ਚਾਹੁੰਦੇ?
ਇਹ ਤਾਂ ਟੀਮ ਜਿਹੜੀ ਹੈਗੀ ਉਹ ਵਧਾਈ ਦੀ ਪਾਤਰ ਹੈ ਕਿ ਜਿਨ੍ਹਾਂ ਨੇ ਇਸ ਸਨੈਚਿੰਗ ਦੇ ਕੇਸ ਨੂੰ ਫੋਲੋ ਅਪ ਕਰਕੇ, ਟਰੇਸ ਕਰਕੇ ਇਹਨੂੰ ਸੋਲਵ ਕੀਤਾ ਹੈ ਤੇ ਉਹਨਾਂ ਨੂੰ ਅਸੀਂ ਜਿਹੜੇ ਸੂਟੇਬਲ ਰਿਵਾਰਡ ਉਹ ਰਿਕਮੈਂਡ ਕਰਾਂਗੇ।